ਇਹ ਆਪਣੇ ਵੱਲੋਂ ਚੈਲੰਜ ਕੀਤਾ ਸੀਗਾ ਕਿ ਮੈਂ ਮਤਲਬ ਜੇ ਤੁਸੀਂ ਮੁਰਦੇ ਜਿੰਦਾ ਕਰਦੇ ਹੋ ਤੇ ਮੈਂ ਮੁਰਦਾ ਲਿਆ ਦੇਣਾ, ਉਹਨੂੰ ਜਿੰਦਾ ਕਰ ਦਿਓ।
ਜੀ ਬਿਲਕੁਲ ਕੀਤਾ ਸੀ। ਮੈਂ ਹੁਣ ਕਹਿੰਦੇ ਜ਼ਿੰਦੇ ਖੜੇ ਕਰਦੇ ਹਾਂ, ਤੇ ਮੈਂ ਕਿਹਾ ਸੀ ਮੁਰਦਾ ਮੈਂ ਲੈ ਆਉਣਾ, ਖੜਾ ਕਰ ਦੋ। ਦੇਖੋ, ਪਹਿਲੀ ਗੱਲ ਤੇ ਇਹ ਧਰਮ ਪਰਿਵਰਤਨ ਨਹੀਂ ਹੋ ਰਿਹਾ, 420 ਹੋ ਰਹੀ ਹੈ।
अभी क्या हुआ, अभी क्या हुआ?
ਇਹ ਕੀ ਕਰਦੇ ਕਿ ਮੈਂ ਛਿੱਟਾ ਮਾਰਿਆ, ਪਾਣੀ ਪਿਆ ਤੇ ਜੀ ਈਸਾਈ ਹੋ ਗਿਆ, ਧਰਮ ਪਰਿਵਰਤਨ ਹੋ ਗਿਆ। ਹੁਣ ਇੱਕ ਤੇ ਇਹ ਕੀਤਾ, ਦੂਜਾ ਬੈਨੀਫਿਟ ਖਾ ਰਿਹਾ SC OBC ਕੋਟੇ ਤੇ। ਨਹੀਂ ਤੇ ਜੇ ਤੁਸੀਂ ਕਹਿੰਦੇ bible ਦਾ ਪ੍ਰਚਾਰ ਕਰਦੇ ਆ ਕਿ ਫਿਰ ਡਿਬੇਟ bible ਤੇ ਹੋ ਜੇ, ਕਿਸੇ ਪਾਸੇ ਆਓ ਨਾ। ਨਰੂਲਾ ਡਰਦਾ ਮਾਰਾ ਇੰਗਲੈਂਡ ਦੌੜ ਗਿਆ।
भी आपको कोई डराता हुआ मिले, वो उसमें से शैतान बोल रहे हैं।
ਇਹਨਾਂ ਲੋਕਾਂ ਨੇ ਮੇਰੇ ਤੇ 295 ਪਰਚੇ ਕਰਾਤੇ ਨੇ। ਹੁਣ ਤੁਸੀਂ ਝੂਠੇ ਬੰਦੇ ਲੈ ਆਉਂਦੇ ਹੋ, ਰਾਤ ਨੂੰ ਪ੍ਰੈਕਟਿਸ ਹੁੰਦੀ ਹੈ ਵੀ ਇੰਨਾ ਕੁ ਡਿੱਗਣਾ, ਉੱਥੇ ਕੁ ਡਿੱਗਣਾ, ਇੰਨਾ ਘੁੰਮਣਾ, ਸਕ੍ਰਿਪਟਡ ਹੈ।
ਇੰਨੇ ਚ ਹੀ ਉਹ ਜਿਹੜਾ ਡਿੱਗਣਾ ਨਾ ਪਿੱਛੇ ਨੂੰ, ਉਹਦਾ ਵੱਖਰਾ ਹੋਵੇ, ਉਹ ਤੋਂ ਵੱਖਰੇ ਹੋਈਓ। ਉਹਨੂੰ ਪਤਾ ਨਾ ਕਿ ਹੁਣ ਮੈਂ ਡਿੱਗਣਾ, ਥੋੜਾ ਸਾਈਡ ਤੇ ਚੱਲ ਜੇ, ਕੈਮਰਾਮੈਨ ਉੱਤੇ ਜ਼ਰੂਰ ਰਵੇ।
ਵੀ ਤੁਸੀਂ ਡਿਸਗਾਈਜ਼ ਕੀਤਾ, ਕੱਲ੍ਹ ਨੂੰ ਕੋਈ ਕੁਕਰਮ ਕਰ ਜਾਂਦਾ ਕਿਸੇ ਬੱਚੀ ਦੇ ਨਾਲ ਤੇ ਪੱਗ ਦਿਖੇਗੀ ਨਾ ਉਹਦੀ। I card ਦੇ ਬਾਅਦ ਚ ਦੇਖਾਂਗੇ, I card ਦੇ ਸਿੰਘ ਹੀ ਹੋਏਗਾ, ਨਾਮ ਤੇ ਚੇਂਜ ਨਹੀਂ ਕਰਦੇ। ਉਹਦੇ ਪਿੰਡ ਦਾ ਬੰਦਾ ਤਸਦੀਕ ਕਰੇਗਾ ਕਿ ਇਹ ਤੇ ਈਸਾਈ ਬਣ ਗਿਆ। ਹਜ਼ਾਰਾਂ ਕਰੋੜ ਦੇ ਇਹਨਾਂ ਦੇ ਚਰਚਾਂ ਬਣ ਰਹੀਆਂ ਨੇ। ਜਿਹੜਾ ਨਰੂਲਾ ਤਕਰੀਬਨ 40-50 ਕਰੋੜ ਦਾ ਟਰਨਓਵਰ ਹੈ। ਕਿੱਥੋਂ ਆ ਰਿਹਾ, ਕੌਣ ਪੈਸਾ ਦੇ ਰਿਹਾ, ਕੀ ਮਨੀ ਟ੍ਰੇਲ ਹੋਈ ਹੈ? ਉਹਦੀ ਬੱਚੀ ਤੇ ਉਹਦੀ ਵਾਈਫ ਕਿਡਨੈਪ ਹੈ ਇਹਨਾਂ ਨਰੂਲਾ ਦੇ ਬੰਦਿਆਂ ਵੱਲੋਂ, ਉਹ ਲੱਭ ਨਹੀਂ ਪਾ ਰਿਹਾ, ਕਿਸੇ ਉਹਦੀ ਸੁਣਵਾਈ ਨਹੀਂ ਹੋ ਰਹੀ, ਕੋਈ ਉਹਦੀ FIR ਦਰਜ ਨਹੀਂ ਕਰ ਰਿਹਾ। ਜੇ ਧਰਮ ਪਰਿਵਰਤਨ ਕਰਨਾ ਹੈ, ਤੁਹਾਨੂੰ ਇੱਕ ਬੰਦੇ ਨੂੰ ਜਿਹੜਾ 2 ਸਾਲ ਚਰਚ ਜਾਣਾ ਪੈਂਦਾ, ਫਿਰ DM ਅੱਗੇ ਪੇਸ਼ ਹੋਣਾ ਪੈਂਦਾ, ਐਫੀਡੇਵਿਟ ਦੇਣਾ ਪੈਂਦਾ, ਫਿਰ ਉਸੇ ਚਰਚ ਦਾ ਜਿਹੜਾ ਪਾਦਰੀ ਹੈ ਉਹ ਸਾਈਨ ਕਰਦਾ ਕਿ ਮੈਂ ਕਿਸੇ ਮੈਜਿਕ ਰੈਮੇਡੀ, ਕਿਸੇ ਝੂਠ ਜਾਂ ਡਰਾ ਕਰਕੇ ਇਹਨੂੰ ਮੈਂ ਧਰਮ ਪਰਿਵਰਤਨ ਨਹੀਂ ਕਰਾਇਆ। ਐਂਡ that thing ਉਹ ਡਾਕੂਮੈਂਟ 'ਤੇ ਡਨ ਹੁੰਦੀ ਹੈ, ਠੀਕ ਹੈ।
ਸੋ ਤੁਹਾਡੀ ਮੁੱਕਦੀ ਗੱਲ ਕੀ ਹੈਗੀ ਹੈ, ਕੀ ਲੱਗਦਾ ਕਿਸ ਤਰ੍ਹਾਂ ਦੇ ਨਾਲ, ਕਿਸ ਤਰ੍ਹਾਂ ਦੇ ਢਾਂਚੇ ਦੇ ਨਾਲ ਇਹਨੂੰ ਠੱਲ ਪੈ ਸਕਦੀ ਹੈਗੀ ਹੈ?
ਲੀਗਲੀ ਕੋਈ ਹੈਜ਼ੀਟੇਸ਼ਨ, ਬਾਈ ਲਾਅ ਚਲੋ।
ਇਸ ਵੇਲੇ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਡਿਜੀਟਲ ਅਖੌਤੀ ਬਾਬੇ ਜਿਹੜੇ ਨੇ ਹੋਂਦ ਵਿੱਚ ਆ ਚੁੱਕੇ ਹੈਗੇ ਨੇ। ਇਹ ਉਹ ਬਾਬੇ ਨੇ ਜਿਹੜੇ ਸਾਨੂੰ ਵੱਖਰੇ ਵੱਖਰੇ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਤੇ ਮੁਰਦਿਆਂ ਦੇ ਵਿੱਚ ਜਾਨ ਪਾਉਂਦੇ ਹੋਏ ਦਿਖਾਈ ਦਿੰਦੇ ਨੇ। ਪਰ ਮੇਰੇ ਨਾਲ ਇਸ ਵੇਲੇ ਇੱਕ ਇਹੋ ਜਿਹੀ ਹਸਤੀ ਮੌਜੂਦ ਹੈਗੀ ਹੈ ਜਿਨ੍ਹਾਂ ਨੇ ਵਾਕਿਆ ਹੀ ਇੱਕ ਮੁਰਦਾ ਲਿਆ ਤੇ ਉਹਨਾਂ ਨੇ ਉਹਨਾਂ ਅਖੌਤੀ ਬਾਬਿਆਂ ਨੂੰ ਕਿਹਾ ਕਿ ਇਸ ਨੂੰ ਜਿੰਦਾ ਕਰਕੇ ਦਿਖਾਓ। ਸੋ ਇਹ ਚੈਲੰਜ ਉਹਨਾਂ ਨੇ ਕੁਝ ਪਾਸਟਰਾਂ ਦੇ ਬਾਰੇ ਦੇ ਵਿੱਚ ਲਿਆ ਜੋ ਸਾਨੂੰ ਅਕਸਰ ਹੀ ਅਜਿਹਾ ਕਰਦੇ ਹੋਏ ਦਿਖਦੇ ਨੇ। ਹਾਲਾਂਕਿ ਪਾਸਟਰ ਇੱਕ ਈਸਾਈ ਧਰਮ ਦੀ ਬੜੀ ਰਿਸਪੈਕਟਫੁਲ ਜਿਹੜੀ ਪੋਜੀਸ਼ਨ ਹੈਗੀ ਹੈ, ਪਰ ਬਹੁਤ ਸਾਰੇ ਲੋਕਾਂ ਨੇ, ਜਿਵੇਂ ਹਰ ਧਰਮ ਦੇ ਵਿੱਚ ਬੁਰਾਈਆਂ ਰਹਿੰਦੀਆਂ ਨੇ, ਪੁਜਾਰੀਵਾਦ ਹਾਵੀ ਰਹਿੰਦਾ ਹੈਗਾ, ਸੋ ਉਸ ਤਰ੍ਹਾਂ ਦੇ ਨਾਲ ਇਸ ਨੂੰ ਵਰਤਿਆ। ਮੇਰੇ ਨਾਲ ਇਸ ਵੇਲੇ ਮੌਜੂਦ ਨੇ ਭਾਈ ਗੁਰਪ੍ਰੀਤ ਸਿੰਘ ਉਦਾਸੀ, ਜਿਨ੍ਹਾਂ ਨੇ ਪਾਸਟਰ ਜੋ ਅਖੌਤੀ ਤੌਰ 'ਤੇ ਲੋਕਾਂ ਨੂੰ ਗੁੰਮਰਾਹ ਕਰਦੇ ਸੀਗੇ ਉਹਨਾਂ ਦੇ ਖਿਲਾਫ ਇਹ ਬੀੜਾ ਚੁੱਕਿਆ ਤੇ ਫਿਰ ਉਹ ਮੁਰਦਾ ਲੈ ਕੇ ਉਸ ਬਾਬੇ ਦੇ ਕੋਲੋਂ ਗਏ ਔਰ ਅਸੀਂ ਸਾਰੇ ਜਾਣਦੇ ਹਾਂ ਕਿ ਉਸ ਤੋਂ ਬਾਅਦ ਵਿੱਚ ਜਿਹੜਾ ਸੀਗਾ ਉਹਨਾਂ ਦੇ ਆਪਣੇ ਉੱਤੇ 295 ਦਾ ਪਰਚਾ ਹੈ। ਸੋ ਉਹਨਾਂ ਦਾ ਤਜਰਬਾ ਜਾਣਾਂਗੇ, ਅੱਜ ਵੀ ਉਸੇ ਮੈਦਾਨ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਡਟੇ ਹੋਏ ਆ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ।
ਸੋ ਇਸ ਵੇਲੇ ਮੇਰੇ ਨਾਲ ਉਦਾਸੀ ਸਮਾਜ ਦੇ ਨਾਲ ਜੁੜੇ ਹੋਏ ਭਾਈ ਗੁਰਪ੍ਰੀਤ ਸਿੰਘ ਉਦਾਸੀ ਮੌਜੂਦ ਹੈਗੇ ਨੇ। ਆਪਾਂ ਉਹਨਾਂ ਦੇ ਕੋਲੋਂ ਜਾਣਦੇ ਹਾਂ, ਅੱਜ ਉਹ ਵੀ ਪਹੁੰਚੇ ਹੈਗੇ ਨੇ। ਪੰਜਾਬ ਦੇ ਵਿੱਚ ਧਰਮ ਪਰਿਵਰਤਨ ਮਸਲਾ ਹੈਗਾ, ਤੁਸੀਂ ਮਾਝੇ ਤੋਂ ਆਏ ਹੈਗੇ ਹੋ ਐਂਡ ਸਭ ਤੋਂ ਪਹਿਲਾਂ ਇਹ ਮੁਸੀਬਤ ਉੱਥੇ ਹੀ ਆਣ ਪਈ ਸੀਗੀ। ਸੋ ਪਹਿਲਾਂ ਤੁਸੀਂ ਦੱਸੋ, ਉੱਥੋਂ ਦੇ ਲੋਕ ਇਸ ਧਰਮ ਪਰਿਵਰਤਨ ਬਾਰੇ ਕੀ ਸੋਚਦੇ ਆ, ਕਿੰਨਾ ਕਿਹਨੂੰ ਸਮਝਦੇ ਹੈਗੇ ਆ?
ਦੇਖੋ, ਪਹਿਲੀ ਗੱਲ ਤੇ ਇਹ ਧਰਮ ਪਰਿਵਰਤਨ ਨਹੀਂ ਹੋ ਰਿਹਾ, 420 ਹੋ ਰਹੀ ਹੈ। ਜੇ ਧਰਮ ਪਰਿਵਰਤਨ ਕਰਨਾ ਹੈ, ਤੁਹਾਨੂੰ ਇੱਕ ਬੰਦੇ ਨੂੰ ਜਿਹੜਾ ਹੈ 2 ਸਾਲ ਚਰਚ ਜਾਣਾ ਪੈਂਦਾ, ਫਿਰ ਡੀਐਮ ਅੱਗੇ ਪੇਸ਼ ਹੋਣਾ ਪੈਂਦਾ, ਐਫੀਡੇਵਿਟ ਦੇਣਾ ਪੈਂਦਾ, ਫਿਰ ਉਸੇ ਚਰਚ ਦਾ ਜਿਹੜਾ ਪਾਦਰੀ ਹੈ ਉਹ ਸਾਈਨ ਕਰਦਾ ਕਿ ਮੈਂ ਕਿਸੇ ਮੈਜਿਕ ਰੈਮੇਡੀ, ਕਿਸੇ ਝੂਠ ਜਾਂ ਡਰਾ ਕਰਕੇ ਇਹਨੂੰ ਮੈਂ ਧਰਮ ਪਰਿਵਰਤਨ ਨਹੀਂ ਕਰਾਇਆ, ਐਂਡ that thing ਉਹ ਡਾਕੂਮੈਂਟ 'ਤੇ ਡਨ ਹੁੰਦੀ ਹੈ, ਠੀਕ ਹੈ। ਇਹ ਕੀ ਕਰਦੇ ਕਿ ਮੈਂ ਛਿੱਟਾ ਮਾਰਿਆ, ਪਾਣੀ ਪਿਆ ਤੇ ਜੀ ਈਸਾਈ ਹੋ ਗਿਆ, ਧਰਮ ਪਰਿਵਰਤਨ ਹੋ ਗਿਆ। ਹੁਣ ਇੱਕ ਤੇ ਇਹ ਕੀਤਾ, ਦੂਜਾ ਬੈਨੀਫਿਟ ਖਾ ਰਿਹਾ SC OBC ਕੋਟੇ ਤੇ। ਸਹੀ ਚੀਜ਼ ਗਲਤ ਹੈ ਨਾ। ਧਰਮ ਪਰਿਵਰਤਨ ਕੋਈ ਪਹਿਲੇ ਤੇ ਜਿਹੜੀ ਧਰਮ ਪਰਿਵਰਤਨ ਹੈ, ਇਹ ਟਰਮੀਨੋਲੋਜੀ ਗਲਤ ਹੈ। ਧਰਮ ਕਦੀ ਪਰਿਵਰਤਨ ਨਹੀਂ ਹੋ ਸਕਦਾ, ਉਹ ਧਰਮ ਇੱਕੋ ਹੁੰਦਾ ਹੈ, ਠੀਕ ਹੈ। ਸੋ ਇਹ ਚਲੋ ਇੱਕ ਲਫ਼ਜ਼ ਬਣ ਗਿਆ, ਆਪਾਂ ਉਹਨੂੰ ਗੱਲ ਕਰਦੇ ਹਾਂ। ਫਿਰ ਇਹਨਾਂ ਲੋਕਾਂ ਨੂੰ ਜਿਹੜਾ ਹੈ ਪ੍ਰੋਪਰ ਤਰੀਕੇ ਨਾਲ ਪੜ੍ਹਾਇਆ ਨਹੀਂ ਜਾਂਦਾ। ਜੋ ਤੁਸੀਂ ਦੇਖਦੇ ਹੋ ਨੈਟ 'ਤੇ, ਕੀ ਲੱਗਦਾ ਕਿ ਧਰਮ ਦਾ ਪ੍ਰਚਾਰ ਹੈ? ਮੈਂ ਹੁਣ ਕਹਿੰਦੇ ਜ਼ਿੰਦੇ ਖੜ੍ਹੇ ਕਰਦੇ ਹਾਂ, ਤੇ ਮੈਂ ਕਿਹਾ ਸੀ ਮੁਰਦਾ ਮੈਂ ਲੈ ਆਉਣਾ, ਖੜ੍ਹਾ ਕਰ ਦਿਓ। ਬਿਮਾਰ ਠੀਕ ਕਰ ਦਿਓ ਨਾ, ਤੇ ਬਿਮਾਰ ਮੈਂ ਲੈ ਆਉਣਾ, ਠੀਕ ਕਰ ਦਿਓ। ਨਹੀਂ ਤੇ ਜੇ ਤੁਸੀਂ ਕਹਿੰਦੇ bible ਦਾ ਪ੍ਰਚਾਰ ਕਰਦੇ ਹਾਂ ਕਿ ਫਿਰ ਡਿਬੇਟ bible 'ਤੇ ਹੋ ਜੇ, ਕਿਸੇ ਪਾਸੇ ਆਓ ਨਾ। ਨਰੂਲਾ ਡਰਦਾ ਮਾਰਾ ਇੰਗਲੈਂਡ ਦੌੜ ਗਿਆ। ਇਹਨਾਂ ਲੋਕਾਂ ਨੇ ਮੇਰੇ ਤੇ 295 ਪਰਚੇ ਕਰਾਤੇ ਨੇ। ਪਹਿਲਾਂ ਕੀ ਹੁੰਦਾ ਸੀਗਾ ਕਿ ਪਹਿਲਾਂ ਬਹੁਤ ਸਾਰੇ ਜਿਹੜੇ ਇੰਡੀਵਿਜੂਅਲ ਖਲੋਤੇ ਸੀ, ਉਹ 'ਤੇ ਕੇਸ ਕੂਸ ਪੈ ਕੇ ਡਰ ਕੇ ਘਰਾਂ 'ਚ ਬਹਿ ਗਏ।
ਸੋ ਤੁਸੀਂ ਇਹ ਆਪਣੇ ਵੱਲੋਂ ਚੈਲੰਜ ਕੀਤਾ ਸੀਗਾ ਕਿ ਮੈਂ ਮਤਲਬ ਜੇ ਤੁਸੀਂ ਮੁਰਦੇ ਜਿੰਦਾ ਕਰਦੇ ਹੋ ਤੇ ਮੈਂ ਮੁਰਦਾ ਲਿਆ ਦੇਣਾ, ਉਹਨੂੰ ਜਿੰਦਾ ਕਰ ਦਿਓ?
ਜੀ ਬਿਲਕੁਲ ਕੀਤਾ ਸੀ। ਸਾਡੇ ਉੱਥੇ ਮੁੰਡਾ ਵੀ ਹੈ ਜਿਹਤੇ ਨੇ ਕੇਸ ਪਵਾਤਾ ਸੀਗਾ।
ਜੀ, ਤੇ ਤੁਹਾਡੇ ਤੇ ਵੀ ਇਸ ਤੋਂ ਬਾਅਦ ਹੀ 295 ਲੱਗੀ ਹੈ?
ਜੀ, 295 ਤੇ 153 ਜਲੰਧਰ ਤੇ ਲੁਧਿਆਣੇ ਵਿੱਚ।
ਅੱਛਾ।
ਤੇ ਹੁਣ ਉਹ ਮੁਰਦਾ ਲੈ ਹੀ ਗਏ ਸੀ, ਉਹ ਵੀਡੀਓ ਬੜੀ ਵਾਇਰਲ ਹੈ, ਉਹ ਚੁੱਕ ਕੇ ਲੈ ਹੀ ਗਏ ਸੀ। ਤੇ ਉਹਨੂੰ ਫਿਰ ਉੱਥੇ ਜੋ ਵੀ ਡੀਐਸਪੀ ਨੇ ਕਿਹਾ ਵੀ ਦੇਖੋ ਇਹ ਤੇ ਝੂਠ ਬੋਲਦੇ, ਪਤਾ ਸਾਨੂੰ ਪਤਾ ਹੀ ਕੁਛ ਨਹੀਂ ਹੋਣਾ, ਪਰ ਤੁਸੀਂ ਐਵੇਂ ਪੰਗੇ 'ਚ ਪਾਓਗੇ, ਹੈ ਨਾ। ਸੋ ਤਿੰਨ ਚੀਜ਼ਾਂ ਨਾ, ਜੇ ਤੁਹਾਡੇ ਕੋਲ ਸੱਚ ਹੈ ਤੇ ਫਿਰ ਮੁਰਦਾ ਮੇਰਾ ਜ਼ਿੰਦਾ ਕਰ ਦਿਓ, ਮਰੀਜ਼ ਮੇਰਾ ਠੀਕ ਕਰ ਦਿਓ, ਮੈਂ ਸਾਹਮਣੇ ਦੇਖਣਾ ਚਾਹੁੰਦਾ। ਜਾਂ ਇੱਦਾਂ ਕਰੋ ਕਿ ਮੈਨੂੰ ਮੈਡੀਕਲ ਹਿਸਟਰੀ ਲਿਆ ਦਿਓ, ਸਰਟੀਫਿਕੇਟ ਨਹੀਂ, ਮੈਡੀਕਲ ਹਿਸਟਰੀ ਕਿਸੇ ਚੀਜ਼ ਦੀ। ਹੁਣ ਤੁਸੀਂ ਝੂਠੇ ਬੰਦੇ ਲੈ ਆਉਂਦੇ, ਰਾਤ ਨੂੰ ਪ੍ਰੈਕਟਿਸ ਹੁੰਦੀ ਹੈ ਵੀ ਇੰਨਾ ਕੁ ਡਿੱਗਣਾ, ਉੱਥੇ ਕੁ ਡਿੱਗਣਾ, ਇੰਨਾ ਘੁੰਮਣਾ, ਸਕ੍ਰਿਪਟਡ ਹੈ। ਇਹ ਫਰਾਡ ਧਰਮ ਦੇ ਨਾਂ 'ਤੇ ਸਮਾਜ ਨਾਲ ਹੋ ਰਿਹਾ ਔਰ ਧੱਕਾ ਹੋ ਰਿਹਾ SC OBC ਕੋਟੇ ਦੇ ਨਾਲ। ਜਿਹੜੇ ਬੈਨੀਫਿਟ ਉਹਨਾਂ ਨੂੰ ਮਿਲਣੇ ਚਾਹੀਦੇ ਸੀਗੇ, ਉਹ ਬੈਨੀਫਿਟ ਵੀ ਖਾ ਰਹੇ ਨੇ, ਉਹ ਤੋਂ ਕ੍ਰਿਸਚੀਅਨਿਟੀ ਦੇ ਬੈਨੀਫਿਟ ਵੀ ਲੈ ਰਹੇ ਨੇ ਲੋਕ। ਸੋ ਡਬਲ ਤੇ ਨਹੀਂ ਖਾ ਸਕਦੇ ਨਾ, ਇੱਕ ਕਰ ਲਓ, ਕੋਈ ਵੀ ਕਰ ਲਓ, ਚਾਹੇ OBC ਰਹਿ ਜਾਓ। ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਉਸ ਗੁਰੂ ਦਾ ਲੜ ਨਹੀਂ ਛੱਡਿਆ, ਜਿਹਨੇ ਆਪਣੇ ਬੱਚੇ ਵਾਰੇ ਹਨ ਪੰਥ ਵਾਸਤੇ। ਉਹ ਗਰੀਬ ਵੀ ਰਹਿ ਗਏ, ਬਿਮਾਰ ਵੀ ਰਹਿ ਗਏ। ਸਰੀਰ ਹੈ, ਬਿਮਾਰੀ ਤੇ ਆਉਣੀ ਹੈ, ਨਾਰਮਲ ਹੈ। ਸਾਡਾ ਡਾਈਜੈਸ਼ਨ ਖਰਾਬ ਹੋ ਚੁੱਕਾ ਹੈ, ਫੂਡ ਖਰਾਬ ਹੋ ਚੁੱਕਾ ਹੈ, ਪੈਸਟੀਸਾਈਡ ਐਂਟੀਸਾਈਡ ਇੰਨਾ ਪੈ ਚੁੱਕਾ ਕਿ ਸਾਰੇ ਜ਼ਹਿਰ ਖਾ ਰਹੇ ਨਾ ਚਾਹੁੰਦੇ ਹੋਏ ਵੀ।
ਸਰੀਰ ਤੇ ਖਰਾਬ ਹੋਣਗੇ ਹੀ, ਪਰ ਉਹਨਾਂ ਧਰਮ ਨਹੀਂ ਛੱਡਿਆ। ਡਾਕਟਰ ਕੋਲ ਦਵਾਈ ਲੈ ਆਉਂਦੇ ਨੇ, ਆਹ ਭੂਤ ਪਾਤ ਤੇ ਪੰਡਤ ਵੀ ਕਰ ਲੈਂਦੇ ਨੇ, ਹੈ ਨਾ? 100, 1100, 2100 ਰੁਪਏ 'ਚ ਕੰਮ ਤੂੰ ਉਹ ਤੋਂ ਕਰਾ ਲਓ, ਧਰਮ ਨਹੀਂ ਛੱਡਿਆ। ਉਹਨਾਂ ਦੇ ਬੈਨੀਫਿਟ ਲੋਕ ਖਾ ਰਹੇ ਨੇ। ਲੜਾਈ ਅਸਲ 'ਚ ਇਹ ਹੈ। ਫਿਰ ਜਿਹੜਾ ਡਿਸਗਾਈਜ਼ ਕੀਤਾ ਸਾਡਾ ਇਹਨਾਂ ਨੇ, ਪੱਗ ਬੰਨ੍ਹ ਕੇ ਤੇ ਸਾਡਾ ਨਾਮ ਰੱਖ
ਕਹਿਣ ਦਾ ਭਾਵ ਕਿ ਜਿਹੜਾ ਬਾਹਰੋਂ ਭੇਖ ਦੇ ਵਿੱਚ ਸਿੱਖ ਹੈ, ਜਿਹੜਾ ਦਸਤਾਰ ਸਜਾ ਰਿਹਾ ਹੈ, ਜਿਹਨੇ ਇੱਕ ਕੁੜਤਾ ਪੰਜਾਬਾ ਪਹਿਨਿਆ ਹੋਇਆ, ਬਟ ਉਹ ਅੰਦਰ ਜਿਹੜਾ ਹੈਗਾ ਉਹ ਧਰਮ ਪਰਿਵਰਤਨ ਕਰਕੇ ਈਸਾਈ ਹੈ, ਤਾਂ ਬਾਹਰ ਦੁਨੀਆ ਨੂੰ ਗੁੰਮਰਾਹ ਕਰ ਰਿਹਾ ਹੈ। ਤੇ ਮਤਲਬ ਜੇ ਤੇ ਉਹਨੇ ਧਰਮ ਚੇਂਜ ਵੀ ਕੀਤਾ ਤੇ ਉਹਨੂੰ ਪੂਰੀ ਤਰ੍ਹਾਂ ਨਾਲ ਉਸ ਦਿੱਖ ਦੇ ਵਿੱਚ ਫਿਰ ਆਉਣਾ ਚਾਹੀਦਾ।
ਬਿਲਕੁਲ ਬਿਲਕੁਲ, ਇਹੋ ਲੜਾਈ ਸਾਡੀ ਇਹਨਾਂ ਨਾਲ ਹੈ ਵੀ ਤੁਸੀਂ ਡਿਸਗਾਈਜ਼ ਕੀਤਾ, ਕੱਲ੍ਹ ਨੂੰ ਕੋਈ ਕੁਕਰਮ ਕਰ ਜਾਂਦਾ ਕਿਸੇ ਬੱਚੀ ਦੇ ਨਾਲ ਤੇ ਪੱਗ ਦਿਖੇਗੀ ਨਾ ਉਹਦੀ, I card ਦੇ ਬਾਅਦ ਚ ਦੇਖਾਂਗੇ। I card ਦੇ ਸਿੰਘ ਹੀ ਹੋਏਗਾ, ਨਾਮ ਤੇ ਚੇਂਜ ਨਹੀਂ ਕਰਦੇ। ਉਹਦੇ ਪਿੰਡ ਦਾ ਬੰਦਾ ਤਸਦੀਕ ਕਰੇਗਾ ਕਿ ਇਹ ਤੇ ਈਸਾਈ ਬਣ ਗਿਆ। ਸੋ ਇਹ ਜਿਹੜੀ ਫਰਾਡ ਸਿੱਖਾਂ ਨਾਲ ਇੱਕ ਤੇ ਧਰਮ ਦੇ ਨਾਂ ਤੇ ਹੋ ਰਿਹਾ, ਸਮਾਜ ਦੇ ਸ਼ੋਸ਼ਣ ਹੋ ਰਿਹਾ, ਪੈਸੇ ਦਾ ਟ੍ਰੇਲ ਹੋ ਰਿਹਾ, ਇਹਦੇ ਵਿੱਚ ਡਰੱਗ ਚੱਲ ਰਹੀ ਹੈ। ਹੁਣ ਜਿੰਨੇ ਇਹਨਾਂ ਦੇ ਕੋਲਾਂ ਸਾਰੇ ਗਰੀਬ ਹੀ ਹੁੰਦੇ ਨੇ, ਜਿਨ੍ਹਾਂ ਨੂੰ ਪੈਸੇ ਦੀ ਲੋੜ ਹੈ ਜਾਂ ਕੋਈ ਤਕਲੀਫ ਦੇ ਵਿੱਚ ਹੈ, ਉਹਨੂੰ ਥੋੜ੍ਹੀ ਹਮਦਰਦੀ ਮਿਲਦੀ ਹੈ ਤੇ ਉਹ ਨਾਲ ਚੱਲ ਪੈਂਦਾ ਹੈ। ਇਹਨਾਂ ਕੋਲ ਇੰਨਾ ਪੈਸਾ ਦੇ ਕੌਣ ਰਿਹਾ ਇਹਨਾਂ ਨੂੰ? ਫਿਰ ਇੰਨਾ ਪੈਸਾ ਕਿੱਥੋਂ ਆ ਰਿਹਾ? ਹਜ਼ਾਰਾਂ ਕਰੋੜ ਦੇ ਇਹਨਾਂ ਦੇ ਚਰਚਾਂ ਬਣ ਰਹੀਆਂ ਨੇ। ਜਿਹੜਾ ਨਰੂਲਾ ਤਕਰੀਬਨ 40 50,000, 40 50 ਕਰੋੜ ਦਾ ਟਰਨ ਓਵਰ ਹੈ। ਕਿੱਥੋਂ ਆ ਰਿਹਾ? ਕੌਣ ਪੈਸਾ ਦੇ ਰਿਹਾ? ਕੀ ਮਨੀ ਟ੍ਰੇਲ ਹੋਈ ਹੈ? ਅੰਮ੍ਰਿਤਪਾਲ ਦੀ ਮਨੀ ਟ੍ਰੇਲ ਕੀਤੀ ਹੈ ਨਾ, ਬਾਕੀ ਜਿਹੜੀ ਕੈਥੋਲਿਕ ਚਰਚਾਂ ਦੀ ਮਨੀ ਟ੍ਰੇਲ ਹੁੰਦੀ ਹੈ ਨਾ, ਆਡਿਟ ਹੁੰਦੇ ਸਾਰਿਆਂ ਦੇ।
ਸੋ ਤੁਹਾਡੇ ਕਹਿਣ ਦਾ ਭਾਵ ਕਿ ਇਹਨਾਂ ਪਾਸਟਰਜ਼ ਨੂੰ ਲੈ ਕੇ ਸਰਕਾਰ ਵੀ ਸਖਤ ਨਹੀਂ ਹੈ?
ਸਰਕਾਰ ਇਹਨਾਂ ਦੇ ਨਾਲ ਹੈ। ਜਦੋਂ 295 ਲੱਗਦੀ ਹੈ ਤੇ ਕੀ ਇਹ ਕਦੀ ਤਸਦੀਕ ਕੀਤਾ ਜਾਂਦਾ ਵੀ ਕੀ ਕੀਤਾ ਸੀ ਉਸ ਬੰਦੇ ਨੇ? ਹੁਣ ਇੱਕ ਮੈਂ ਤੁਹਾਨੂੰ ਕੇਸ ਦੱਸਿਆ, ਉਹ ਬੱਚਾ ਉਹਨੂੰ ਧੋਖਾ ਹੋ ਗਿਆ, ਉਹਨੇ ਆਵਾਜ਼ ਚੁੱਕੀ, ਉੱਤੇ ਰੇਪ ਕੇਸ ਪਾਤਾ ਆਪਣੀ ਕਿਸੇ ਕੁੜੀ ਨੂੰ ਕਹਿ ਕੇ। ਹੁਣ ਕੀ ਉਹਦੇ ਮੈਡੀਕਲ ਫੋਰੈਂਸਿਕ ਹੋਈ ਨੇ? ਕੀ ਕੁਝ ਹੋਇਆ? ਨਹੀਂ। 2 ਸਾਲ ਜੇਲ੍ਹ ਕੱਟੀ ਹੈ, ਬਾਇੱਜ਼ਤ ਬਰੀ ਬਾ ਕਾਹਦਾ 2 ਸਾਲ ਤੇ ਬਰਬਾਦ ਕਰਤੇ, ਬਾਇੱਜ਼ਤ ਕਾਹਦਾ ਬਰੀ ਕੀਤਾ ਤੁਸੀਂ ਉਹਨੂੰ, ਹੈ ਨਾ? ਇੱਕ ਤੇ ਇਹਨਾਂ ਨੇ ਠੱਗਿਆ, ਫਿਰ ਸਰਕਾਰ ਠੱਗ ਰਹੀ ਹੈ। ਇਹ ਦੋਨੋਂ ਪਾਸੇ ਜਿਹੜੀ ਮਾਰ ਪੈ ਰਹੀ, ਤਾਂ ਅਸੀਂ ਜਥੇਬੰਦਕ ਤੌਰ 'ਤੇ ਆਏ ਹਾਂ। ਹੁਣ ਜੇ ਮੈਂ ਵੀ ਕੋਈ ਇੰਡੀਵਿਜੂਅਲ ਹੁੰਦਾ, ਇੱਕ ਆਮ ਸਧਾਰਨ ਹੁੰਦਾ, ਇੱਕ ਪਬਲਿਕ ਫਿਗਰ ਨਾ ਹੁੰਦਾ, ਤੇ ਮੈਂ ਵੀ ਜੇ ਇਸ ਵੇਲੇ ਥਾਣੇ ਹੋਣਾ ਸੀ ਨਾ।
ਜੀ ਬਿਲਕੁਲ।
ਇਹ ਤਾਂ ਹੁਣ ਜਥੇਬੰਦੀਆਂ ਪਿੱਛੇ ਨੇ, ਸਰਕਾਰ ਨੂੰ ਵੀ ਪਤਾ ਵੀ ਕੁਝ ਹੋ ਸਕਦਾ ਜੇ ਕੁਝ ਗਲਤ ਹਰਕਤ ਕੀਤੀ।
ਜੀ, ਸੋ ਤੁਸੀਂ ਇਹਨਾਂ ਅਖੌਤੀ ਬਾਬਿਆਂ ਜਾਂ ਜਿਹੜੇ ਅਖੌਤੀ ਪਾਸਟਰ ਆ, ਹੈ ਨਾ, ਮਾਫ ਕਰਨਾ ਕਿਉਂਕਿ ਕਈ ਵਿੱਚ ਜੈਨੂਅਨ ਵੀ ਹੈਗੇ ਆ, ਹੈ ਨਾ, ਸੋ ਇਹਨਾਂ ਦੇ ਤੁਸੀਂ ਖਿਲਾਫ ਉਤਰੇ ਹੈਗੇ ਹੋ, ਪਰ ਜਿਹੜੇ ਲੋਕ ਪਿੰਡਾਂ ਦੇ ਵਿੱਚ ਧਰਮ ਪਰਿਵਰਤਨ ਕਰ ਰਹੇ ਆ, ਉਹਨਾਂ ਨਾਲ ਵੀ ਤੁਸੀਂ ਮਿਲੇ ਹੋਵੋਗੇ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਕੀ ਲੱਗਾ ਵੀ ਉਹ ਕਿਸੇ ਧੋਖੇ ਦਾ ਸ਼ਿਕਾਰ ਹੈਗੇ ਨੇ ਜਾਂ ਉਹ ਇਹ ਮਹਿਸੂਸ ਕਰਦੇ ਨੇ ਕਿ ਉਹਨਾਂ ਨਾਲ ਧੋਖਾ ਹੋਇਆ?
ਬਿਲਕੁਲ, ਬਹੁਤ ਸਾਰੇ ਕੇਸਿਸ ਮੇਰੇ ਕੋਲ ਆਏ ਨੇ। ਇੱਕ ਤੇ ਹੁਣ ਹਰਿਆਣੇ ਤੋਂ ਹੈ, ਉਹਦੀ ਬੱਚੀ ਤੇ ਉਹਦੀ ਵਾਈਫ ਕਿਡਨੈਪ ਹੈ ਇਹਨਾਂ ਨਰੂਲਾ ਦੇ ਬੰਦਿਆਂ ਵੱਲੋਂ। ਉਹ ਲੱਭ ਨਹੀਂ ਪਾ ਰਿਹਾ, ਕਿਸੇ ਉਹਦੀ ਸੁਣਵਾਈ ਨਹੀਂ ਹੋ ਰਹੀ, ਕੋਈ ਉਹਦੀ FIR ਦਰਜ ਨਹੀਂ ਕਰ ਰਿਹਾ।
ਤੇ ਉਹ ਅੰਮ੍ਰਿਤਸਰ ਮੇਰੇ ਪਿੱਛੇ ਗਿਆ, ਮੈਂ ਜਲੰਧਰ ਚਲਾ ਗਿਆ, ਉਹ ਜਲੰਧਰ ਆਇਆ ਤੇ ਮੈਂ ਇੱਥੇ ਆ ਗਿਆ। ਤੇ ਮੈਨੂੰ ਸੱਦਿਆ ਸੀ, ਲੇਕਿਨ I think ਉਹ ਨਹੀਂ ਆ ਪਾਏਗਾ, ਪਰ ਮਿਲਾਂਗਾ ਉਹਨੂੰ ਮੈਂ। ਤੇ ਜੇ ਕੋਈ FIR SP ਨਹੀਂ ਲੈਂਦਾ, ਫਿਰ ਮੈਂ ਖੁਦ ਉਹਦੀ ਜਿਹੜੀ ਲੀਗਲ ਏਡ ਦੇ ਕੇ ਉਹਦਾ ਅਸੀਂ ਕਰਵਾਵਾਂਗੇ। ਇਸ ਤਰ੍ਹਾਂ ਦੇ ਬਹੁਤ ਸਾਰੇ ਬੰਦੇ ਮਿਲਦੇ ਨੇ। ਹੁਣ ਪਿੰਡਾਂ 'ਚ ਤੇ ਨਾ ਭੋਲੇ ਭਾਲੇ ਲੋਕ ਨੇ ਆਪਣੇ, ਤੇ ਆਪਣਾ ਤੇ ਕੋਈ ਪ੍ਰਚਾਰਕ ਜਾਂਦਾ ਨਹੀਂ ਹੈ ਨਾ। ਗੁਰੂ ਨਾਨਕ ਤੇ ਕੋਈ ਹੈ ਨਹੀਂ ਜਿਹੜਾ ਕਹਿੰਦੇ ਮਰਦਾਨੇ ਆ ਉਸ ਪਿੰਡ 'ਚ ਮੇਰਾ ਇੱਕ ਸਿੱਖ ਆ, ਇੱਕ ਸਿੱਖ ਨੂੰ ਮਿਲਣ ਗੁਰੂ ਨਾਨਕ ਸਾਹਿਬ ਕਿੱਥੇ ਚੱਲ ਜਾਂਦੇ ਸੀਗੇ ਨਾ। ਹੁਣ ਕਿਸੇ ਕਥਾਵਾਚਕ ਨੂੰ ਫੋਨ ਕਰੋ, ਪਹਿਲਾ ਸਵਾਲ ਵੀ ਸੰਗਤ ਕਿੰਨੀ ਹੈ?
ਹਾਂ।
ਉਹ ਵੋਟਾਂ ਕਹਿੰਦੇ ਵੀ ਵੋਟ ਕਿੰਨੀ ਹੈ, ਇਹ ਕੋਡ ਵਰਡ ਨੇ, ਕਿੰਨੀ ਵੋਟ ਹੈ ਤੁਹਾਡੇ ਪਿੰਡ ਦੀ, ਫਿਰ ਪੈਸਾ ਕਿੰਨਾ ਹੈ, ਠੀਕ ਹੈ ਨਾ।
ਹਾਂ।
ਉਹ 100 125 ਬੰਦੇ ਦੇ ਪ੍ਰਚਾਰ ਨੇ ਆਪਣੀ ਹੀਨਤਾ ਸਮਝਦੇ ਨੇ। ਗੁਰੂ ਨਾਨਕ ਸਾਹਿਬ ਇੱਕ ਬੰਦੇ ਕੋਲ ਜਾ ਰਹੇ ਨੇ, ਇਹ ਦਸਾਂ ਕੋਲ ਨਹੀਂ ਜਾ ਸਕਦੇ, ਇਹਨਾਂ ਨੂੰ ਹਜ਼ਾਰਾਂ ਦਾ ਇਕੱਠ ਚਾਹੀਦਾ। ਫਿਰ ਇਹ ਕਿਸੇ
ਸਾਡੇ ਬਾਬੇ ਪ੍ਰਚਾਰ ਲਈ ਆਸਟ੍ਰੇਲੀਆ ਜਾਂਦੇ ਨੇ, ਕੈਨੇਡਾ, ਜਿੱਥੇ ਮੋਟੀ ਮਾਇਆ ਮਿਲਦੀ ਆ ਉੱਥੇ ਜਾਂਦੇ ਨੇ। ਪੰਜਾਬ ਦੇ ਪਿੰਡਾਂ ਦੇ ਵਿੱਚ ਲੋਕ ਧਰਮ ਛੱਡ ਰਹੇ ਹੈਗੇ ਆ, ਸਿੱਖੀ ਛੱਡ ਰਹੇ ਹੈਗੇ ਆ, ਉੱਥੇ ਜਾ ਕੇ ਪ੍ਰਚਾਰ ਕਰਨਾ ਆਪਣਾ ਉਹ ਨਹੀਂ ਮੰਨਦੇ।
ਦੇਖੋ ਮਹਾਰਾਜ ਕਹਿੰਦੇ ਮਾਇਆ ਕਾਰਨ ਵਿਦਿਆ ਵੇਚੋ, ਇਹ ਬ੍ਰਹਮ ਵਿਦਿਆ ਹੈ, ਜਨਮ ਅਬਿਰਥਾ ਜਾਈ। ਜਿਹੜੇ ਪੈਸੇ ਪਿੱਛੇ ਵੀ ਘੰਟੇ ਬੱਧੀ ਵੇਚਦੇ ਵੀ ਇੱਕ ਘੰਟੇ ਦਾ ਮੈਂ ਲਵਾਂਗਾ, ਵੇਚ ਰਹੇ ਨਾ ਮਾਇਆ ਵਿੱਦਿਆ ਵੇਚ ਰਹੇ ਘੰਟੇ ਬੱਧੀ, ਉਹਨਾਂ ਦਾ ਆਪਣਾ ਜੀਵਨ ਵਿਅਰਥ ਹੈ, ਕੁਲਾਂ ਨਾਸ਼ ਉਹਨਾਂ ਦੀਆਂ, ਤੇ ਦੂਸਰੇ ਕੀ ਸੁਧਾਰਨਗੇ। ਹੁਣ ਪ੍ਰਚਾਰ ਦੀ ਲੋੜ ਪੰਜਾਬ 'ਚ ਹੈ, ਬਾਹਰ ਨਹੀਂ ਆ, ਕਿਉਂਕਿ ਇਹ ਬਾਹਰ ਇਹ ਰਹਿੰਦੇ ਨਹੀਂ ਨੇ, ਇਹਨਾਂ ਨੂੰ ਜੌਬਸ ਨਹੀਂ ਪਤਾ ਵੀ ਬਈ by the end of month ਪੈਸੇ ਘਟਣੇ ਨੇ ਤੇ ਕ੍ਰੈਡਿਟ ਕਾਰਡ ਕੰਪਨੀ ਨੂੰ ਕਾਲ ਕਰਕੇ ਤੇ ਐਕਸਟੈਂਸ਼ਨ ਕਿਵੇਂ ਲੈਣੀ ਹੈ, ਉਹ ਪੀੜ ਕੀ ਹੈ, ਚੈੱਕ ਡਿਲੇ ਹੋ ਗਿਆ, ਓਵਰਡਰਾਫਟ ਚੈੱਕ ਚਲਾ ਗਿਆ, ਜਾਂ ਪੈਸੇ ਰੈਂਟ ਨਹੀਂ ਪੇ ਹੋ ਪਾ ਰਿਹਾ। ਉਹ ਤਕਲੀਫਾਂ ਜਿਹੜੀਆਂ ਸਾਡੀਆਂ ਨੇ, ਮਾਂ ਬਾਪ ਦੋਵੇਂ ਜੌਬ ਕਰ ਰਹੇ ਨੇ, ਬੱਚਿਆਂ ਨੂੰ ਟਾਈਮ ਨਹੀਂ ਦੇ ਪਾ ਰਹੇ, ਇਹਨਾਂ ਨੂੰ ਤਾਂ ਪਤਾ ਨਹੀਂ ਉਸ ਚੀਜ਼ ਦਾ, ਇਹ ਸਿਸਟਮ ਨੂੰ ਜਾਣਦੇ ਨਹੀਂ ਨੇ। ਇਹ ਉੱਥੇ ਜਾ ਕੇ ਵੀ ਇਹੋ ਹੀ ਘਾਹ ਫੂਸ ਵੇਚਦੇ ਆ ਇੱਥੋਂ ਵਾਲਾ, ਨਾ ਤਾਂ ਉਹਨਾਂ ਦੇ ਕੰਮ ਆਉਂਦਾ ਅਤੇ ਇੱਥੇ ਦੇ ਇਹ ਕਰ ਨਹੀਂ ਪਾ ਰਹੇ।
ਹਾਂ।
ਸਮਝੇ ਕੀ ਮੈਂ ਕਹਿ ਰਿਹਾ? ਸੋ ਇਹ ਨਾ ਤਾਂ ਉੱਧਰ ਰੈਲੀਵੈਂਟ ਹੋ ਰਹੇ ਨੇ, ਨਾ ਇੱਧਰ ਹੋ ਰਹੇ।
ਬਿਲਕੁਲ ਬਿਲਕੁਲ।
ਇੱਧਰ ਆਉਣਗੇ ਤੇ ਮੈਂ ਸਿੰਗਾਪੁਰ ਗਿਆ ਸੀ, ਉੱਧਰ ਦੀ ਕਹਾਣੀ ਸੁਣਾਉਣਗੇ।
ਸੋ ਤੁਸੀਂ ਇਹ ਮੰਨਦੇ ਹੋ ਕਿ ਪ੍ਰਚਾਰ ਦੀ ਕਮੀ ਰਹੀ ਹੈਗੀ ਆ, ਤਾਂ ਹੀ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਨਾਲ ਲੋਕ ਧੋਖੇ ਦਾ ਸ਼ਿਕਾਰ ਹੋ ਰਹੇ ਹੈਗੇ ਆ। ਮਤਲਬ ਮੈਂ ਧਰਮ ਪਰਿਵਰਤਨ ਨਹੀਂ ਕਰਾਂਗੀ, ਪਰ ਧੋਖੇ ਦੇ ਨਾਲ ਜਿਹੜਾ ਚੇਂਜ ਵੱਲ ਨੂੰ ਜਾ ਰਹੇ ਹੈਗੇ ਆ।
ਪ੍ਰਚਾਰ ਦੀ ਕਮੀ ਨਹੀਂ, ਪ੍ਰਚਾਰ ਹੋਇਆ ਹੀ ਨਹੀਂ ਕਦੀ। ਸ਼੍ਰੋਮਣੀ ਕਮੇਟੀ ਦਾ ਕੋਈ ਪ੍ਰਚਾਰਕ ਨਹੀਂ ਹੈ ਜਿਹੜਾ ਇਸ ਲੈਵਲ 'ਤੇ ਹੋਵੇ। ਸਾਡੇ ਜਿਹੜਾ ਵੀ ਨਾ ਤੁਸੀਂ ਨੋਟਿਸ ਕਰਿਓ, ਤੁਸੀਂ ਨਾ ਸਿੱਖਾਂ ਦੀ ਇੰਟਰਵਿਊ ਕਰੋ, ਕੋਈ ਜਿਹੜਾ ਥੋੜ੍ਹਾ ਪੜ੍ਹ ਲਿਖਦਾ, ਥੋੜ੍ਹਾ ਇੰਟਲੈਕਚੁਅਲ ਹੋ ਜਾਂਦਾ, ਉਹਨੂੰ ਪੁੱਛੋ ਅੱਜ ਕੱਲ੍ਹ ਕੀ ਸੁਣ ਰਹੇ ਹੋ, ਉਹ ਕਹਿੰਦਾ ਜੀ ਮੈਂ ਰਜਨੀਸ਼ ਸੁਣ ਰਿਹਾ, ਜਿੱਡੂ ਕ੍ਰਿਸ਼ਨਮੂਰਤੀ ਸੁਣ ਰਿਹਾ ਮੈਂ, ਹੈ ਨਾ, ਅਤੇ ਮੈਂ ਲਾਓਤਸੇ ਪੜ੍ਹ ਰਿਹਾ, ਆਈ ਬੀਨ ਸਟੱਡੀ ਦਾ ਬੁੱਧਿਜ਼ਮ। ਉਹ ਗੁਰੂ ਨਾਨਕ ਨੂੰ ਕਿਉਂ ਨਹੀਂ ਪੜ੍ਹਦੇ ਪਏ? ਜਿਹੜਾ ਬੰਦਾ ਥੋੜ੍ਹਾ ਪੜ੍ਹ ਜਾਂਦਾ ਉਹ ਸਿੱਖ ਪ੍ਰਚਾਰਕ ਨੂੰ ਕਿਉਂ ਛੱਡ ਜਾਂਦਾ? ਇਹ ਗੁਰੂ ਮਾਂ ਹੈਗੇ ਨੇ ਅਰੁਣ, ਇੱਦਾਂ ਕੋਈ ਨਾਮ ਵਿਸਰ ਗਿਆ, ਅਤੇ ਉਹਨਾਂ ਨੂੰ ਕਿਸੇ ਨੇ ਕਿਹਾ ਵੀ ਆਪ ਤਾਂ ਸਿੱਖ ਹੋ ਨਾ, ਤਾਂ ਗੁਰਦੁਆਰੇ ਪ੍ਰਚਾਰ ਕਿਉਂ ਨਹੀਂ ਕਰਦੇ? ਉਹ ਕਹਿੰਦੀ ਮੈਂ ਐਲੀਮੈਂਟਰੀ ਕੇ ਬੱਚੇ ਨਹੀਂ ਪੜ੍ਹਾਤੀ। ਸੋ ਇਹਨਾਂ ਗੁੱਸਾ ਕੀਤਾ। ਪਰ ਅੱਜ ਜੋ ਸਾਡਾ ਪ੍ਰਚਾਰ ਹੈ, ਤੁਸੀਂ ਸੁਣ ਕੇ ਦੇਖੋ, ਤੁਹਾਨੂੰ ਕਿਤੇ ਉਹ ਬੈਨੀਫਿਟ ਦੇ ਰਿਹਾ ਕਿ ਜਿਹੜਾ ਗੁਰਬਾਣੀ ਕਥਾ ਹੈ ਤੁਹਾਡੇ ਘਰ ਦੇ ਅੰਦਰ ਤੁਹਾਡਾ ਦੋਨਾਂ ਮੀਆਂ ਬੀਵੀ ਦਾ ਰਿਲੇਸ਼ਨ ਠੀਕ ਕਰਨ ਹੈਲਪ ਕਰ ਰਹੀ ਹੈ, ਤੁਹਾਡੇ ਬੱਚਿਆਂ ਨੂੰ ਗਾਈਡ ਕਰਨ 'ਚ ਤੁਹਾਡੀ ਹੈਲਪ ਕਰ ਰਹੀ ਹੈ, ਤੁਹਾਨੂੰ ਅੱਛੀ ਜੋਬ ਦੇ ਵਿੱਚ ਤੁਹਾਡੀ ਹੈਲਪ ਕਰ ਰਹੀ ਹੈ, ਤੁਹਾਡੇ ਫਾਈਨੈਂਸਿਸ ਹੈਲਪ ਕਰ ਰਹੀ ਹੈ, ਕਿਉਂਕਿ ਇਹ ਲੋਕ ਸੁਖੀ ਹੈ।
ਅਸੀਂ ਸਿੱਧਾ ਸਿੱਧਾ ਕਹਿ ਸਕਦੇ ਹਾਂ, ਕਿਰਦਾਰ ਘਾੜਤ ਕਰਨ ਦੇ ਵਿੱਚ ਹੈਲਪ ਕਰ ਰਹੀ ਹੈ।
ਕੁਛ ਵੀ ਹੋ ਰਿਹਾ, ਪਹਿਲਾਂ ਦਾਦਾ ਆਇਆ, ਫਿਰ ਪੁੱਤਰ ਆਇਆ, ਫਿਰ ਪੋਤਾ ਆਇਆ, ਉਹੀ ਇੱਕ ਰਿਚੁਅਲ ਮੱਥਾ ਟੇਕਣ ਵਾਲਾ ਜੀਵਨ ਬਦਲਿਆ ਕਿਸੇ ਦਾ?
ਕਿ ਕਿਸੇ ਨੇ ਕੋਈ ਗੁਰਬਾਣੀ ਦੇ ਅਰਥ ਸਿੱਖੇ ਨਵੇਂ? ਕਿ ਕੋਈ ਐਸਾ ਪ੍ਰਚਾਰਕ ਸੰਗਤ 'ਚੋਂ ਪੈਦਾ ਹੋ ਰਿਹਾ? ਨਹੀਂ ਹੋ ਰਿਹਾ। ਸੋ ਇਹ ਕਥਾ ਸੁਣਾਈ ਜਾ ਰਹੀ, ਕਥਾ ਵੀ ਨਹੀਂ, ਇਹ ਲੈਕਚਰ ਹੈ। ਸੋ ਤਿੰਨ ਪੜਾਅ, ਕਥਾ, ਵਿਆਖਿਆ ਤੇ ਲੈਕਚਰ, ਲੈਕਚਰ, ਵਿਆਖਿਆ ਤੇ ਕਥਾ, ਤਿੰਨ ਪੜਾਅ ਹੁੰਦੇ ਨੇ। ਇਹ ਸਾਰੇ ਲੈਕਚਰ ਨੇ, ਇਹ ਤੇ ਵਿਆਖਿਆ ਤੱਕ ਨਹੀਂ ਪਹੁੰਚੇ, ਕਥਾ ਦੂਰ ਹੈ। ਜਿਹੜੀ ਕਥਾ ਹੈ ਹਲਕੀ ਨਾ, ਇਹ ਤੁਹਾਡਾ ਜੀਵਨ ਬਦਲ ਦਿੰਦੀ ਹੈ, ਸ਼ਾਂਤ ਕਰ ਦਿੰਦੀ ਹੈ, ਕੰਪੋਜ਼ ਕਰ ਦਿੰਦੀ ਹੈ, ਸਟੈਟਿਕਸ ਕਰ ਦਿੰਦੀ ਤੁਹਾਡੇ ਸਾਰੇ ਫੀਲਿੰਗਸ ਨੂੰ। ਪਰ ਇਹ ਕੁਛ ਨਹੀਂ ਕਰ ਪਾ ਰਹੇ। ਸੋ ਜਿਹੜਾ ਇੱਕ ਬੰਦਾ ਦੁਖੀ ਹੈ, ਜਿਹੜਾ ਪਰੇਸ਼ਾਨ ਹੈ, ਜਿਹਦੇ ਇਹ ਮੋਢੇ 'ਤੇ ਹੱਥ ਨਹੀਂ ਰੱਖ ਪਾ ਰਹੇ, ਸੋ ਉਹ ਕੀ ਕਰੇਗਾ? ਜਿਹੜਾ ਪਿਆਰ ਨਾਲ ਬੁਲਾਏਗਾ ਉਹਦੇ ਕੋਲ ਚੱਲ ਜਾਏਗਾ। ਦਿੱਕਤ ਗਲਤੀ ਸਾਡੀ ਹੈ, ਜਾਗਣਾ ਅਸੀਂ ਹੈ, ਉਹਨਾਂ ਨਹੀਂ ਜਾਗਣਾ।
ਬਿਲਕੁਲ। ਜੀ, ਸੋ ਕਿਤੇ ਨਾ ਕਿਤੇ ਜਿਹੜਾ ਪਿੰਡਾਂ 'ਚ ਵਿਤਕਰਾ ਵੀ ਚੱਲਦਾ ਹੈ, ਉਹਦੇ ਤੋਂ ਸ਼ਿਕਾਰ ਲੋਕ ਵੀ ਧਰਮ ਪਰਿਵਰਤਨ ਵੱਲ ਜਾ ਰਹੇ ਹੈ, ਜਿਨ੍ਹਾਂ ਨੂੰ ਬੈਨੀਫਿਟਸ ਚਾਹੀਦੇ ਜਾਂ ਜਿਨ੍ਹਾਂ ਨੂੰ ਸਿਹਤ ਜਾਂ ਇਸ ਤਰ੍ਹਾਂ ਦੀਆਂ ਸਹੂਲਤਾਂ ਕਿਉਂਕਿ ਇਹ ਦੇ ਰਹੇ ਹੈਗੇ ਆ, ਇਸ ਕਰਕੇ ਵੀ ਲੋਕ ਜਿਹੜੇ ਲਾਲਚ ਵਸ ਵੀ ਜਿਹੜਾ ਆ ਧਰਮ ਪਰਿਵਰਤਨ ਕਰ ਰਹੇ ਹੈਗੇ ਆ। ਸੋ ਤੁਹਾਡੀ ਮੁੱਕਦੀ ਗੱਲ ਕੀ ਹੈਗੀ ਹੈ, ਕੀ ਲੱਗਦਾ ਕਿਸ ਤਰ੍ਹਾਂ ਦੇ ਨਾਲ, ਕਿਸ ਤਰ੍ਹਾਂ ਦੇ ਢਾਂਚੇ ਦੇ ਨਾਲ ਇਹਨੂੰ ਠੱਲ ਪੈ ਸਕਦੀ ਹੈਗੀ ਹੈ?
ਲੀਗਲੀ ਕੋਈ ਹੈਜ਼ੀਟੇਸ਼ਨ ਨਹੀਂ, ਬਾਈ ਲਾਅ ਚੱਲੋ, RTIs ਪਾਓ, ਠੀਕ ਹੈ। ਤੁਸੀਂ ਆਪਣੀ ਜਿਹੜੀਆਂ PL ਦਾਖਲ ਕਰੋ, ਸਰਕਾਰ ਨੂੰ ਜਗਾਓ, ਪ੍ਰਸ਼ਾਸਨ ਜਾਗੇਗਾ, ਉਹਦੇ ਕੰਮ ਹੋਏਗਾ, ਇਸ ਗੱਲ ਦੀ ਗਾਰੰਟੀ ਹੈ ਵੀ ਇਹ ਸਾਡੇ ਮਸਲਾ ਹੱਲ ਹੋਏਗਾ। ਕੋਈ ਐਡਾ ਵੱਡਾ ਇਸ਼ੂ ਨਹੀਂ ਹੈ ਵੀ ਜਿਹੜਾ ਸਾਨੂੰ ਹੈਜ਼ੀਟੇਸ਼ਨ ਕਰਨੀ ਪਵੇ ਜਾਂ ਧਰਨੇ ਮਾਰਨੇ ਪੈਣ। ਬਸ ਇਹ ਹੈ ਵੀ ਲੀਗਲੀ ਆਰਾਮ ਨਾਲ ਚੱਲਣਾ ਪੈਣਾ। ਇਹ ਲੋਕ ਐਸਟੈਬਲਿਸ਼ ਨੇ 15 ਸਾਲ ਤੋਂ, ਜੜ੍ਹਾਂ ਨੇ, ਸੋ ਥੋੜ੍ਹਾ ਟਾਈਮ 'ਤੇ ਲੈਣਗੇ ਨਾ ਹਿੱਲਣ ਦੇ ਵਿੱਚ, ਪਰ ਹਿਲਾ ਕੇ ਰੱਖਾਂਗੇ। ਅਜੇ ਤਾਂ ਮਹੀਨਾ ਇਹਨੂੰ ਹੋਇਆ ਤੇ ਨਰੂਲਾ ਦੌੜ ਗਿਆ ਇੰਗਲੈਂਡ। ਸਾਰਾ ਜਿਹੜਾ ਇਹਨਾਂ ਦੇ ਕਤੀੜ ਹੈ, ਮੈਂ ਹਲੋ ਸਰਦਾ ਦੁਨੀਆ ਭਰ 'ਚ ਨਾਅਰੇ ਮਾਰਦੇ ਪਏ ਨੇ, ਇੰਨੀਆਂ ਵੀਡੀਓ ਚੱਲ ਪਈਆਂ ਨੇ। ਜੇ ਮੇਰੇ ਕਹਿਣ ਦਾ ਅਸਰ ਨਾ ਹੁੰਦਾ ਤੇ ਕੋਈ ਨਾ ਬੋਲਦਾ। ਮੇਰੇ ਐਂ ਤਾਂ ਕੁਛ ਅਸਰ ਤੇ ਹੋਇਆ ਨਾ, ਇੱਕ ਹਲਚਲ ਹੋਈ ਹੈ। ਹੁਣ ਜੇ ਪੇੜ ਹਿੱਲਿਆ ਹੈ ਤੇ ਫਿਰ ਇਹਨੂੰ ਪੁੱਟਾਂਗੇ ਵੀ ਹੁਣ।
ਜੀ, ਸੋ ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਸਾਡੇ ਨਾਲ ਭਾਈ ਗੁਰਪ੍ਰੀਤ ਸਿੰਘ ਉਦਾਸੀ। ਸੋ ਇੱਕ ਧਾਰਮਿਕ ਪ੍ਰਚਾਰਕ ਹੋਣ ਨਾਲ ਤੇ ਆਪ ਵੀ ਇਹ ਉਦਾਸੀ ਮੱਤ ਦੇ ਨਾਲ ਜੁੜੇ ਹੈਗੇ ਆ। ਉਹ ਮੱਤ ਜਿਹੜਾ ਗ੍ਰੰਥਾਂ ਦੀ ਕਿਸੇ ਸਮੇਂ ਤੇ ਸੇਵਾ ਕਰਿਆ ਕਰਦਾ ਸੀਗਾ, ਭਾਵੇਂ ਉਹ ਕਿਸੇ ਵੀ ਧਰਮ ਦੇ ਗ੍ਰੰਥ ਹੁੰਦੇ ਸੀਗੇ, ਪਰ ਉਹਨਾਂ ਦੇ ਸਾਂਭ ਸੰਭਾਲੇ ਦਾ ਕੰਮ ਜਿਹੜਾ ਸੀਗਾ ਉਹ ਉਦਾਸੀ ਮੱਤ ਦੇ ਜਿਹੜੇ ਸੰਪਰਦਾਇ ਦੇ ਜਿਹੜੇ ਆਗੂ ਸੀ ਉਹਨਾਂ ਦੇ ਹਿੱਸੇ ਆਇਆ ਕਰਦਾ ਸੀ। ਸੋ ਕੋਸ਼ਿਸ਼ ਕਰ ਰਹੇ ਆ ਅੱਜ ਵੀ ਜਿਸ ਤਰ੍ਹਾਂ ਦੇ ਨਾਲ ਧਰਮ ਪਰਿਵਰਤਨ ਨੂੰ ਇੱਕ ਜਾਲ ਦੀ ਤਰ੍ਹਾਂ ਵਰਤਿਆ ਜਾ ਰਿਹਾ ਹੈਗਾ ਆ ਔਰ ਇਹਦੇ ਵਿੱਚ ਲਾਲਚ, ਡਰ ਤੇ ਦਬਾਅ ਦੇ ਨਾਲ ਕਿਤੇ ਨਾ ਕਿਤੇ ਲੋਕ ਧਰਮ ਪਰਿਵਰਤਨ ਕਰ ਰਹੇ ਹੈਗੇ ਆ। ਔਰ ਸਭ ਤੋਂ ਵੱਡੀ ਗੱਲ ਕਿ ਉਹ ਸਹੂਲਤਾਂ ਕਿਸੇ ਹੋਰ ਧਰਮ ਦੀਆਂ ਲੈ ਰਹੇ ਨੇ ਪਰ ਵਿਚਰ ਕਿਸੇ ਹੋਰ ਧਰਮ ਦੇ ਵਿੱਚ ਰਹੇ ਨੇ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਸਮਾਜਿਕ ਕੁਰੀਤੀ ਹੈਗੀ ਹੈ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਪੰਜਾਬੋਂ ਦੇ ਜ਼ਰੀਏ ਪੰਜਾਬ ਦੇ ਮਸਲਿਆਂ ਤੇ ਗੱਲ ਹੁੰਦੀ ਰਹੇ, ਸਿਲਸਿਲਾ ਜਾਰੀ ਰਹੇਗਾ। ਫਿਲਹਾਲ ਮੈਨੂੰ ਅਰਪਨ ਕੌਰ ਨੂੰ ਦਿਓ ਆਗਿਆ, ਧੰਨਵਾਦ।